ਲੋਕ ਡਿਪਰੈਸ਼ਨ ਦੇ ਸ਼ਿਕਾਰ, ਕੈਂਸਰਾਂ ਹੋਈਆਂ ਪਈਆਂ, ਬੁਰੇ ਹਾਲ ਹੈ। ਕਹਿੰਦੇ ਸਭ ਤੋਂ ਵੱਡੀ ਬਖਸ਼ਿਸ਼ ਹੈ ਪਰਮੇਸ਼ਰ ਦਾ ਨਾਮ, ਜਿਹੜਾ ਜਪਦੇ ਨਹੀਂ ਅਸੀਂ। ਬਾਬਾ ਬੁੱਢਾ ਸਾਹਿਬ ਜੀ ਨੇ ਸੁਣ ਕੇ ਆਖਿਆ, ਗੁਰੂ ਨਾਨਕ ਸਾਹਿਬ ਤੁਹਾਨੂੰ ਸੁਣ ਕੇ ਪਹਿਲਾ ਸੱਸਾ ਸੁਣਨਾ, ਦੂਜਾ ਸਮਝ ਆਉਣੀ, ਤੀਜਾ ਸਮਾ ਜਾਣਾ। ਕਹਿੰਦੇ ਬਾਬਾ ਜੀ ਇੱਕ ਵਾਰੀ ਆਪਣੇ ਸੀਨੇ ਨਾਲ ਲਾ ਲਓ। ਜਿੱਦਾਂ ਬਾਬਾ ਬਿਧੀ ਚੰਦ ਸਾਹਿਬ ਜੀ ਨੂੰ ਮਹਾਰਾਜ ਨੇ ਬਚਨ ਛੱਡਿਆ ਸੀ ਨਾ, ਬਿਧੀ ਚੰਦ ਛੀਨਾ ਗੁਰੂ ਕਾ ਭਾਉ ਭਗਤ ਲੀਨਾ, ਕਮੀ ਕਦੇ ਨਾ ਤੇਰੇ ਕੁੱਤਿਆਂ 'ਚ ਵੀ ਕਰਾਮਾਤਾਂ ਹੋਣਗੀਆਂ। ਔਰ ਅੱਜ ਤੱਕ ਉਹ ਕਲਾ ਵਰਤ ਰਹੀ ਪਿਆਰਿਓ, ਭਾਵਨਾ ਦੀਆਂ ਖੇਡਾਂ ਏ, ਇਹ ਭਾਵਨਾ ਦਾ ਘਰ ਹੈ। ਕਿੰਨੀ ਦੁਨੀਆ ਨਿੰਦਿਆ ਕਰੇ, ਈਰਖਾ ਕਰੇ, ਬੋਲ ਕਬੋਲ ਬੋਲੇ। ਸ੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਮਹਾਂਪੁਰਖਾਂ ਦੇ ਮੁਖ 'ਚ ਕਦੇ ਵੀ ਕੁੜੱਤਣ ਨਹੀਂ ਆਈ, ਨਾ ਉਹਨਾਂ ਦੇ ਮੱਥੇ ਤੇ ਕਦੇ ਤੇੜੀ ਆਈ, ਤੇ ਮਹਾਂਪੁਰਖਾਂ ਕਦੇ ਕਿਸੇ ਨੂੰ ਸਫਾਈ ਨਹੀਂ ਦਿੱਤੀ। ਇਹਨੂੰ ਕਹਿੰਦੇ ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ, ਜੈਸੇ ਮੈਲ ਨਾ ਲਾਗੈ ਜਲਾ। ਕਿੰਨਾ ਠੰਡਾ ਹਿਰਦਾ, ਜੋ ਮਰਜ਼ੀ ਹੋ ਜੇ ਨਿੱਕਾ ਨਿੱਕਾ ਮੁਸਕਰਾਈ ਜਾਣਾ, ਸਿਮਰਨ ਕਰੀ ਜਾਣਾ ਏ, ਬਸ ਕੋਈ ਨਹੀਂ, ਕੋਈ ਗੱਲ ਨਹੀਂ। ਇਹ ਸਭ ਤੋਂ ਵੱਡੀ ਨਿਸ਼ਾਨੀ ਹੁੰਦੀ ਹੈ। ਪਾਤਸ਼ਾਹ ਦੀ ਬਾਣੀ ਕਹਿੰਦੀ, ਤੈਸਾ ਹਰਖ ਤੈਸਾ ਉਸ ਸੋਗ, ਸਦਾ ਆਨੰਦ ਤੈ, ਤੈਸਾ ਸੁਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਵਿਖ, ਤੈਸਾ ਮਾਣ ਤੈਸਾ ਅਭਿਮਾਨ। ਮਹਾਂਪੁਰਖ ਕਿਤੇ ਜਾਂਦੇ ਆ ਤੇ ਸੰਗਤਾਂ ਫੁੱਲਾਂ ਦੇ ਹਾਰ ਪਾਉਂਦੀਆਂ, ਫੁੱਲਾਂ ਦੀ ਵਰਖਾ ਕਰਦੀਆਂ ਏ। ਕਿਤੇ ਜਾਂਦੇ ਕੋਈ ਗਾਲਾਂ ਵੀ ਕੱਢਦੇ, ਨਿੰਦਿਆ ਵੀ ਕਰਦੇ, ਤੈਸਾ ਮਾਣ ਤੈਸਾ ਅਭਿਮਾਨ ਤੈਸਾ ਰੰਕ, ਜੋ ਵਰਤਾਏ ਸਾਈ ਜੁਗਤ, ਨਾਨਕ ਉਹ ਪੁਰਖ ਕਹੀਐ। ਮਹਾਰਾਜ ਆਪ ਗੁਰੂ ਅਰਜਨ ਸਾਹਿਬ ਕਹਿ ਗਏ ਵੀ ਆਹ ਗੁਣ ਜਿਹਦੇ ਵਿੱਚ ਆ ਨਾ, ਉਹ ਜੀਵਨ ਮੁਕਤ ਹੈ। ਇਸੇ ਤਰ੍ਹਾਂ ਬਾਬਾ ਬੁੱਢਾ ਸਾਹਿਬ ਜੀ ਨੇ ਆਖਿਆ, ਮਹਾਰਾਜ ਮੈਨੂੰ ਆਪਣੇ ਸੀਨੇ ਨਾਲ ਲਾ ਲਓ। ਮਹਾਰਾਜ ਨੇ ਪਿਆਰ ਦਿੱਤਾ, ਆਖਿਆ ਮੰਗ ਕੁਝ, ਕਹਿੰਦੇ ਇੱਕੋ ਬਚਨ ਕਰੋ, ਬੁੱਢਿਆ ਤੇਰੇ ਤੋਂ ਓਹਲੇ ਕਦੇ ਨਾ ਹੋਵਾਂ, ਆਖੋ ਸਤਨਾਮ। ਤੇ ਵਾਕਿਆ ਗੁਰਮੁਖੋ ਸਿਰਫ ਦੋ ਘੜੀਆਂ kirtan ਸੁਣਿਆ ਤੁਸੀਂ, ਮਹਾਂਪੁਰਖਾਂ ਦੀ Katha ਸੁਣੀ, ਪਹਿਲਾਂ ਭੋਗ ਸੁਣਿਆ, ਹੁਣ ਦਾਸ ਦੇ ਮਗਰ ਵੀ ਬੜੀ ਚੜ੍ਹਦੀ ਕਲਾ ਦੇ ਜਥੇ। ਤੁਸੀਂ ਕਿੰਨੇ ਕਰਮਾਂ ਵਾਲੇ, ਕਿੰਨੇ ਕਿੰਨੇ ਸਾਲ ਹੋ ਗਏ ਆਪਾਂ ਨੂੰ ਸੁਣਦਿਆਂ, ਉਹਨਾਂ ਇੱਕ ਹੀ ਸੁਣਿਆ, ਇਹੋ ਜਿਹਾ ਬਾਬੇ ਤੋਂ ਬਚਨ ਲੈ ਲਿਆ ਕਿ ਬਾਬਾ ਮੇਰੇ ਤੋਂ ਓਹਲੇ ਨਾ ਹੋਵੀਂ। ਤੇ ਵਾਕਈ ਪਾਤਸ਼ਾਹ ਮਹਾਰਾਜ ਗੁਰੂ ਅਰਜਨ ਸਾਹਿਬ ਜਦੋਂ ਸ਼ਹੀਦ ਹੋਣ ਲੱਗੇ ਤੇ ਉਹਨਾਂ ਨੇ ਬਾਬਾ ਜੀ ਨੂੰ ਹੈੱਡ ਗ੍ਰੰਥੀ ਦਾ ਸਰੋਪਾ ਪਾਇਆ। ਬੁੱਢਾ ਸਾਹਿਬ ਖੋਲੋ ਗ੍ਰੰਥ, ਲਿਓ ਆਵਾਜ਼ ਸੁਣੇ ਸਭ ਪੰਥ, ਤਬ ਬੁੱਢੇ ਗ੍ਰੰਥ ਕੋ ਖੋਲਾ, ਲੈ ਆਵਾਜ਼ ਬੁੱਢਾ ਮੁਖ ਬੋਲਾ। ਉਦਣ ਮਹਾਰਾਜ ਸਾਹਿਬ ਨੇ ਚੌਰ ਸਾਹਿਬ ਆਪ ਫੜਿਆ, ਆਖੋ ਸਤਨਾਮ। ਚੌਰ ਸਾਹਿਬ ਦੀ ਬੜੀ ਵੱਡੀ ਸੇਵਾ, ਸਭ ਤੋਂ ਪਹਿਲਾਂ ਚੌਰ ਸਾਹਿਬ ਗੁਰੂ ਸਾਹਿਬ ਨੇ ਆਪ ਕੀਤਾ। ਤੇ ਬਾਬਾ ਬੁੱਢਾ ਸਾਹਿਬ ਨੂੰ ਕਹਿੰਦੇ ਤੁਸੀਂ ਪ੍ਰਕਾਸ਼ ਕਰੋ, ਜਿਹੜੇ ਗੁਰੂ ਕੇ ਵਜ਼ੀਰ ਸਤਿਕਾਰ ਕਰਿਆ ਕਰੋ, ਤੇ ਵਜ਼ੀਰ ਵੀ ਧਿਆਨ ਰੱਖਣ ਵੀ ਸਾਡੀ ਪਦਵੀ ਕਿੱਡੀ ਉੱਚੀ ਹੈ, ਦੋਵੇਂ ਪੱਖ ਬਰਾਬਰ। ਤੇ ਪਾਤਸ਼ਾਹ ਨੂੰ ਬਾਬਾ ਬੁੱਢਾ ਜੀ ਕਹਿੰਦੇ, ਸਤਿਗੁਰੂ ਤੁਸੀਂ ਪ੍ਰਕਾਸ਼ ਕਿਉਂ ਨਹੀਂ ਕੀਤਾ? ਬਾਣੀ ਤੁਹਾਡੀ ਲਿਖਾਈ, ਤੁਸੀਂ ਬੀੜ ਤੁਸੀਂ ਬੱਧੀ, ਮਹਾਰਾਜ ਪਿਆਰ ਤੁਸੀਂ ਭਰਿਆ। ਤੇ ਪਾਤਸ਼ਾਹ ਹੱਸ ਕੇ ਕਹਿੰਦੇ ਬਾਬਾ ਬੁੱਢਾ ਸਾਹਿਬ ਜੀ ਨੂੰ, ਕਹਿੰਦੇ ਤੁਸੀਂ ਭੁੱਲ ਗਏ, ਅਸੀਂ ਨਹੀਂ ਭੁੱਲੇ। ਕੀ ਆਖਿਆ? ਤੁਸੀਂ ਭੁੱਲ ਗਏ, ਅਸੀਂ ਨਹੀਂ ਭੁੱਲੇ। ਮਹਾਰਾਜ ਕੀ? ਪਾਤਸ਼ਾਹ ਕਹਿੰਦੇ ਯਾਦ ਕਰੋ ਜਦੋਂ ਪਹਿਲੇ ਜਾਮੇ 'ਚ ਅਸੀਂ kirtan ਕੀਤਾ, ਤੁਸੀਂ ਮੱਝਾਂ ਚਾਰਦੇ ਆਏ ਕਿ ਨਹੀਂ? ਤੇ ਸਾਨੂੰ ਗਲਵੱਕੜੀ ਪਾ ਕੇ ਕੀ ਆਖਿਆ ਸੀ? ਮੈਨੂੰ ਆਪਣੇ ਤੋਂ ਓਹਲੇ ਨਾ ਕਰਿਓ, ਮੈਨੂੰ ਦੂਰ ਨਾ ਕਰਿਓ। ਜਿੱਦਾਂ ਮਹਾਂਪੁਰਖ ਬਾਬਾ ਅਵਤਾਰ ਸਿੰਘ ਜੀ ਬਾਬਾ ਨਿਹਾਲ ਸਿੰਘ ਹੋਣਾਂ ਨੂੰ ਸੀਨੇ ਨਾਲ ਲਾਇਆ। ਕਿੰਨੇ ਲੰਮੇ ਸਮੇਂ ਤੋਂ ਅਸੀਂ ਬਿਲਕੁਲ ਛੋਟੇ ਸਾਂ ਜਦੋਂ ਮਹਾਂਪੁਰਖ ਲੜੀਵਾਰ Katha ਕਰਦੇ ਹੁੰਦੇ ਸੀ ਨਗਰ 'ਚ, ਤੇ ਅੱਜ ਮਹਾਰਾਜ ਨੇ ਕਿੱਥੇ ਕਿਰਪਾ ਕੀਤੀਆਂ, ਨਾਲ ਸੀਨੇ ਦੇ ਜਿਹੜਾ ਲਾ ਕੇ ਰੱਖਣਾ ਭਗਤੀ ਪਿਆਰ ਹੀ ਹੈ। ਇਦਾਂ ਹੀ ਉਹਨਾਂ ਨੇ ਕਿਹਾ ਤੁਸੀਂ ਪਹਿਲੇ ਜਾਮੇ 'ਚ ਬਚਨ ਕੀਤਾ ਸੀ ਮੈਨੂੰ ਦੂਰ ਨਾ ਕਰਿਓ, ਤੇ ਹੁਣ ਅਸੀਂ ਸ਼ਹਾਦਤ ਦੇਣੀ ਹੈ। ਪਤਾ ਸੀ ਸਤਿਗੁਰਾਂ ਨੂੰ ਵੀ ਐਡੀ ਕਿਰਪਾ ਵਰਤਣੀ, ਜਦੋਂ ਪ੍ਰਕਾਸ਼ ਹੋ ਜਾਣਾ ਚਾਰੇ ਪਾਸੇ sikhi ਦੀ ਬੁਲੰਦੀ ਹੋਣੀ ਹੈ, ਤੇ ਫਿਰ ਕਈ ਈਰਖਿਆ ਤੋਂ ਜਰੀ ਨਹੀਂ ਜਾਣੀ। ਆਖੋ ਸਤਨਾਮ। ਹੰਕਾਰੀ ਨਿੰਦਕ ਪੈਦਾ ਹੋਣੇ ਆ, ਕਿਉਂਕਿ ਜਿਹੜੀ ਬੇਰੀ ਨੂੰ ਜ਼ਿਆਦਾ ਫਲ ਪੈਂਦਾ ਪੱਥਰ ਤੇ ਵੱਜਣੇ ਹੀ ਆ। ਗੱਜ ਕੇ ਆਖੋ ਸਤਨਾਮ। ਸੁਭਾਵਿਕ ਹੀ ਦਾਸ ਨੂੰ ਕਿਸੇ ਨੇ ਪੁੱਛਿਆ ਵੀਰ ਨੇ, ਕਹਿੰਦਾ ਬਾਬਾ ਜੀ ਦੁਨੀਆ ਤੇ 108 ਗ੍ਰੰਥ ਨੇ, ਵੱਡੇ 4 ਵੇਦ, 6 ਸ਼ਾਸਤਰ, 18 ਪੁਰਾਣ, 52 ਉਪਨਿਸ਼ਦਾਂ, 27 ਸਿਮਰਤੀਆਂ, ਇਹਨਾਂ ਦੀ ਬੇਅਦਬੀ ਕਿਉਂ ਨਹੀਂ ਕਰਦਾ ਕੋਈ? ਕਦੇ ਸੁਣਿਆ ਤੁਸੀਂ ਵੀਡੀਓ ਆਈ ਹੋਵੇ? ਕਹਿੰਦੇ ਜਦੋਂ ਵੀ ਬੇਅਦਬੀ ਕਰਦੇ ਗੁਰੂ ਗ੍ਰੰਥ ਸਾਹਿਬ ਦੀ ਕਾਹਤੋਂ ਕਰਦੇ ਆ? ਤੇ ਮੈਨੂੰ ਗੁਰੂ ਸਾਹਿਬ ਅੱਗੇ ਮੈਂ ਅਰਦਾਸ ਕੀਤੀ ਵੀ ਇਹਨੂੰ ਹੁਣ ਕੀ ਜਵਾਬ ਦੇਵਾਂ ਮੈਂ ਇਸ ਚੀਜ਼ ਦਾ। ਫਿਰ ਅੰਦਰੋਂ ਸਤਿਗੁਰਾਂ ਨੇ ਇੱਕ ਸੀਖ ਦਿੱਤੀ, ਇੰਨਾ ਸੋਹਣਾ ਜਵਾਬ ਉਤਰਿਆ ਸੁਭਾਵਿਕ ਹੀ। ਮੈਂ ਕਿਹਾ ਭਲਿਆ ਸਭ ਤੋਂ ਵੱਡੀ ਗੱਲ ਤੇ ਆਪਾਂ ਇਸ ਜਵਾਬ ਦੇ ਯੋਗ ਨਹੀਂ, ਪਰ ਫਿਰ ਵੀ ਤੂੰ ਕੁਐਸਚਨ ਕੀਤਾ ਵੀ ਵਾਰ-ਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਿਉਂ ਹੁੰਦੀ ਹੈ? ਬਾਕੀ ਵੀ ਤੇ ਗ੍ਰੰਥ ਪ੍ਰਕਾਸ਼ ਨੇ, ਕਿਹੜੇ ਕਿਹੜੇ ਮੰਦਰ ਨੇ, ਕਿੰਨੇ ਕਿੰਨੇ ਸਤਿਕਾਰੇ ਹੋਏ ਨੇ, ਕਦੇ ਵੀਡੀਓ ਨਹੀਂ ਆਈ, ਜਦੋਂ ਆਉਂਦੀ ਹੈ। ਮੈਂ ਕਿਹਾ ਕਾਰਨ ਭਲਿਆ ਇਹ ਹੈ ਕਿ 50 ਦਰਖਤ ਲੱਗੇ ਹੋਣ ਪਰ ਵਿੱਚ ਬੇਰੀ ਹੋਵੇ ਤੇ ਫਲਾਂ ਨਾਲ ਭਰੀ ਹੋਵੇ, 10 ਪੱਥਰ ਕਿਹਨੂੰ ਮਾਰਨਗੇ ਬੱਚੇ?
ਕਹਿੰਦਾ ਬੇਰੀ ਨੂੰ। ਮੈਂ ਕਿਹਾ ਫਿਰ ਤੇਰੇ ਸਵਾਲ ਦਾ ਜਵਾਬ ਮੈਂ ਦੇਤਾ ਏ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਬਰਕਤਾਂ, ਬਖਸ਼ਿਸ਼ਾਂ, ਨਿਆਮਤਾਂ, ਪਤਾ ਨਹੀਂ ਕਿੰਨੀਆਂ ਕੁ ਰਹਿਮਤਾਂ ਪਈਆਂ ਏ, ਇਸ ਕਰਕੇ ਇਹ ਫਲਾਂ ਕਰਕੇ ਵੀ ਵੱਜਦਾ। ਆਖੋ ਸਤਨਾਮ ਸ੍ਰੀ। ਇੰਗਲੈਂਡ ਵਿੱਚ ਇੱਕ ਗੋਰੇ ਦੀ ਬੱਚੀ ਨੇ PhD ਕੀਤੀ ਹੈ। ਉਹਨੂੰ ਜਦੋਂ ਪੱਤਰਕਾਰ ਨੇ ਪੁੱਛਿਆ ਵੀ ਬੇਟਾ ਤੁਸੀਂ ਗੋਰੇ ਹੋ ਤੇ ਤੂੰ ਦਮਾਲਾ ਬੰਨ੍ਹਦੀ ਹੈ, ਉੱਪਰ ਦੀ ਚੁੰਨੀ ਦੇ ਚੱਕਰ, ਸਾਡੇ ਵਾਲੇ ਤੇ ਮੱਥਾ ਟੇਕਣ ਆਉਂਦੇ ਤਾਂ ਵੀ ਕਹਿਣਗੇ ਬਾਬਾ ਜੀ ਪਲਕ ਦਿਓ, ਸਿਰ ਢੱਕਣਾ। ਆਖੋ ਸਤਨਾਮ। ਮੁਸਲਮਾਨ ਆਪਦੇ ਧਰਮ 'ਚ ਪੱਕੇ, ਈਸਾਈ, ਹਿੰਦੂ ਸਾਰੇ ਆਪਣਾ ਇਸ ਵੇਲੇ ਸਭ ਤੋਂ ਪਿਛਲੇ ਨੰਬਰ ਤੇ ਨਾਂ ਆਉਂਦੇ ਆ, ਮਾਫੀ ਦੇ ਦਿਓ। ਅਗਲੇ ਆਪਦੇ ਧਰਮ ਨੂੰ ਘਰ ਘਰ ਜਾ ਕੇ ਵਧਾਉਂਦਾ ਤੇ ਸਾਡੇ ਘਰ 'ਚ ਹੀ ਨਹੀਂ ਹੈਗਾ। ਦਾਦਾ ਨਿਹੰਗ ਸਿੰਘ ਸੀ, ਪਿਓ ਸਾਬਤ ਸੂਰਤ, ਤੇ ਗਾਂਹ ਤੀਜੀ ਪੀੜ੍ਹੀ ਕਿਸੇ ਦਾ ਜੂੜਾ ਨਹੀਂ ਲੱਭਣ ਦਿਆ। ਅਸੀਂ ਕਿਸੇ ਨੂੰ ਕੀ ਸਮਝਾਉਣਾ? ਭਾਈ ਨਿਸ਼ਾਨ ਸਿੰਘ ਆਸਟ੍ਰੇਲੀਆ, ਉਹ ਵਿਚਾਰੇ ਇਦਾਂ ਹੀ Katha ਕਰਦੇ ਉੱਚੀ ਉੱਚੀ ਰੋਣ ਲੱਗ ਪਏ। ਅੱਜ ਵੀ ਵੀਡੀਓ ਪਈ ਨੈਟ ਤੇ। ਉਹ ਕਹਿੰਦੇ ਸਾਡਾ ਸਾਰਾ ਜ਼ੋਰ ਤੇ ਪ੍ਰਚਾਰਕ, ਕਥਾਵਾਚਕ, ਕਵੀਸ਼ਰਾਂ ਦਾ ਘਰ 'ਚ ਹੀ ਲੱਗ ਗਿਆ ਵੀ ਜਿਹੜੇ ਹੈ ਹੀ ਸਿੱਖਾਂ ਦੇ ਪੁੱਤ, ਜੰਮਦੇ ਸਿੱਖ ਹੀ, ਉਹਨਾਂ ਨੂੰ ਤੇ ਦੂਜਿਆਂ ਨੂੰ ਦੱਸਣਾ ਚਾਹੀਦਾ ਸੀ Katha ਕਰ ਕਰਕੇ ਵੀ ਸਾਡੇ ਘਰ 'ਚ ਇੰਨੀਆਂ ਬਖਸ਼ਿਸ਼ਾਂ, ਸਾਡੇ ਘਰ 'ਚ ਆਹ ਚੀਜ਼, ਤੇ ਉਹ ਇੱਧਰ ਨੂੰ ਆਉਂਦੇ, ਅਸੀਂ ਤੇ ਆਪਦਿਆਂ ਨੂੰ ਮਨਾਉਣ 'ਚ ਬੁੱਢੇ ਹੋ ਚੱਲੇ। ਆਖੋ ਸਤਨਾਮ। ਆਪਦੇ ਭੈਣ ਭਰਾਵਾਂ ਨੂੰ ਕੋਈ ਗੁੱਸੇ ਹੋ ਜਾਂਦਾ, ਕੋਈ ਰੁੱਸ ਜਾਂਦਾ, ਕੋਈ ਕਈ ਵਾਰੀ ਕਮੈਂਟ 'ਚ ਗਾਲਾਂ ਵੀ ਪਿਆ ਦਿੰਦਾ ਏ। ਸਾਡਾ ਆਪਣਾ ਸਿੱਖ ਪਰਿਵਾਰ ਹੀ sikhi 'ਚ ਧਾਰਨ ਨਹੀਂ ਹੋ ਸਕਿਆ। ਤੇ ਦੂਜੀ ਰਹੀ ਗੱਲ ਸਾਡੇ ਪ੍ਰਚਾਰਕਾਂ ਦੀ, ਮੈਂ ਕਦੇ ਕਿਸੇ ਹਿੰਦੂ ਨੂੰ, ਕਦੇ ਈਸਾਈ ਨੂੰ, ਕਦੇ ਕਿਸੇ ਜੈਨੀ ਬੋਧੀ ਵੀਰ ਨੂੰ ਗੁਰੂ ਗ੍ਰੰਥ ਸਾਹਿਬ ਦੀ ਛਵੀ ਤੇ ਮਹਾਰਾਜ ਦੇ ਇਤਿਹਾਸ ਤੇ ਕਿੰਤੂ ਕਰਦੇ ਨਹੀਂ ਵੇਖਿਆ। ਬੋਲੋ ਵਾਹਿਗੁਰੂ। ਕਦੇ ਕਿਸੇ ਮੁਸਲਮਾਨ, ਈਸਾਈ, ਹਿੰਦੂ ਕਿਸੇ ਵੀਰ ਨੇ, ਜੈਨੀ ਬੋਧੀ ਨੇ ਹਰਮੰਦਰ ਸਾਹਿਬ ਦੇ ਸਰੋਵਰ ਤੇ ਕਟਾਚ ਕੀਤਾ ਹੋਵੇ, ਮੈਂ ਨਹੀਂ ਸੁਣਿਆ। ਪਰ ਸਾਡਾ ਲਾਣਾ ਜਿਹੜਾ ਇਹ ਸਟੇਜ ਤੇ ਬਹਿ ਕੇ ਨਾਲੇ ਮਾਇਆ ਵੀ ਲੈ ਜਾਂਦਾ ਸੰਗਤ ਤੋਂ, ਸਰੋਪਾ ਵੀ ਲੈ ਜਾਂਦਾ, ਨਾਲੇ ਗੁਰੂ ਦੀ ਨਿੰਦਿਆ ਵੀ ਕਰਦਾ। ਸਰੋਵਰ ਪਾਣੀ ਆ, ਬੇਰੀ ਦੁੱਖ ਭੰਜਨੀ ਇਹ ਰੁੱਖ ਆ। ਇਹ ਕੌਣ ਕਹਿ ਰਿਹਾ? ਸਾਡੇ ਭਰਾ ਪ੍ਰਚਾਰਕ, ਜਿਹੜੇ ਖੁਦ ਅੰਮ੍ਰਿਤ ਛਕ ਕੇ ਗੁਰੂ ਦੇ ਕੋਲ ਬਹਿ ਕੇ ਆਪਣੇ ਗੁਰੂ ਦੀ ਨਿੰਦਿਆ ਕਰਦੇ। ਸਾਨੂੰ ਆਹ ਚੀਜ਼ਾਂ ਮਾਰ ਗਈਆਂ। ਉਹ ਸਹੀ ਗਾਇਆ ਸੀ, ਕਹਿੰਦੇ ਨਾ ਤੀਰਾਂ ਨਾ ਤਲਵਾਰਾਂ ਤੋਂ ਸਿੱਖ ਕੌਮ ਡਰੇ, ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਆਪਣੇ ਯਾਰਾਂ ਤੋਂ। ਇਹ ਗੱਲ ਗੋਰਿਆਂ ਨੇ ਵੀ ਕਹੀ ਸੀ ਵੀ ਸਿੱਖ ਨੂੰ ਸਿੱਖ ਮਾਰ ਸਕਦਾ, ਹੋਰ ਕੋਈ ਨਹੀਂ। ਇਹ ਪੱਗਾਂ ਦਾੜ੍ਹੀਆਂ ਵਾਲੀ ਦੁਨੀਆ ਤੇ ਰਾਜ ਕਰਨਗੇ, ਕਿਸੇ ਦਿਨ ਕੀਤਾ ਵੀ ਆ, ਪਰ ਜਿਨ੍ਹਾਂ ਦਾ ਰਾਜ ਖਤਮ ਕਰਨਾ ਹੈ ਤੇ ਇਹਨਾਂ ਦੇ ਬੰਦਿਆਂ ਤੋਂ ਕਰਾਓ, ਇਹਨਾਂ ਦੇ ਵਿੱਚ ਅਸੀਂ ਨਹੀਂ ਜਾ ਸਕਦੇ। ਆਖੋ ਸਤਨਾਮ। ਅੱਜ ਆਪਾਂ ਨੂੰ ਇੱਕ ਦੂਜੇ ਨਾਲ ਸਿੰਗ ਫਸਾਏ, ਅਗਲਾ ਤੇ ਕੋਈ ਵੀ ਨਹੀਂ ਆਉਂਦਾ। ਆਪਾਂ ਹੀ ਇੱਕ ਦੂਜੇ ਦੇ ਵੇਖੋ, ਇੱਕ ਵਿਚਾਰਾ ਜੋੜ ਕੇ ਜਾਂਦਾ Katha 'ਚ, ਦੂਜਾ ਆ ਕੇ ਕਹਿੰਦਾ ਨਹੀਂ ਇਹ ਤੇ ਸਾਰੀ Katha ਹੀ ਗਲਤ ਆ। ਉਹ ਜਿਹੜੇ ਅੱਗੇ ਬੈਠੇ ਉਹ ਵਿਚਾਰੇ ਸੋਚਾਂ 'ਚ ਪੈ ਜਾਂਦੇ ਵੀ ਸੁਣੀਏ ਕਿਹਨੂੰ ਹੁਣ, ਸਹੀ ਗੱਲ ਕਿ ਨਹੀਂ? ਆਹ ਬਹੁਤ ਡੂੰਘੀ ਨੀਤੀ ਅਗਲਿਆਂ ਖੇਡੀ ਹੈ ਵੀ ਕਿਸੇ ਨੇ ਆਖਿਆ ਸੀ, ਅੰਬ ਸੀ ਰਸਤੇ 'ਚ, ਚਾਣਕੀਆ ਨੀਤੀ, ਉਹਨੇ ਆਖਿਆ ਵੀ ਅੰਬ ਪੁੱਟ ਦੇ, ਮੇਰੀ ਗੱਡੀ ਨਹੀਂ ਲੰਘਦੀ। ਉਹ ਕਹਿੰਦਾ ਲਾ ਹੱਥ ਤੇ ਗੋਲੀ ਚੱਲੂਗੀ। ਦੋਵੇਂ ਧਿਰਾਂ ਲੜਨ ਲੱਗੀਆਂ ਤੇ ਵਿੱਚ ਨੀਤੀ ਆਈ। ਨੀਤੀ ਵਾਲਾ ਕਹਿੰਦਾ ਸਰਦਾਰਾ ਬਹਿ ਜਾ ਇੱਥੇ, ਬੰਦੇ ਨਾ ਮਾਰੀਂ, ਗੋਲੀ ਨਾ ਚਲਾਈਂ, ਤੇਰਾ ਹੱਲ ਕਰਾ ਦਾਂਗੇ, ਥੋੜ੍ਹਾ ਜਿਹਾ ਸਬਰ ਰੱਖ। ਉਹਨੇ ਕਿਹਾ ਕਿੱਦਾਂ? ਜਦੋਂ ਦੁਸ਼ਮਣ ਸਾਹਮਣੇ ਵੰਗਾਰੇ ਸਬਰ ਕਿੱਥੇ ਰੱਖਿਆ ਜਾਂਦਾ? ਕਹਿੰਦੇ ਸਬਰ ਦਾ ਫਲ, ਬੋਲਿਆ ਕਰੋ ਥੋੜ੍ਹਾ ਜਿਹਾ, ਮਿੱਠਾ ਹੁੰਦਾ। ਉਹਨੇ ਕਿਹਾ ਵੀ ਮਿੱਠਾ ਹੁੰਦਾ ਏ, ਪਰ ਮੇਰੇ ਤੋਂ ਹੁੰਦਾ ਨਹੀਂ। ਉਹਨੇ ਕਿਹਾ ਵੀ ਬਹਿ ਜਾ, ਤੈਨੂੰ ਤਰੀਕਾ ਦੱਸਦਾ, ਗੱਲ ਨੂੰ ਸਮਝ ਲਿਓ ਮੈਂ ਕੀ ਕਹਿਣਾ। ਉਹਨੇ ਕਿਹਾ ਵੀ ਇੱਕ ਕੌਲਾ ਲੈ ਲਾ, ਉਹ ਵੀ ਮੈਂ ਲੈ ਦਿੰਦਾ, ਕਿਲੋ ਦਹੀਂ ਇਹ 'ਚ ਪਾਉਣਾ ਤੇ ਕਿਲੋ ਸ਼ੱਕਰ, ਦੋਵੇਂ ਚੀਜ਼ਾਂ ਮਿਕਸ ਕਰਕੇ ਨਾ ਤੇ ਇਸ ਅੰਬ ਨੂੰ ਪਾਇਆ ਕਰ। ਉਹ ਕਹਿੰਦਾ ਤੂੰ ਪਾਗਲ ਆ? ਮੈਂ ਵੱਢਣਾ, ਗੋਲੀ ਚੱਲਣ ਲੱਗੀ ਰਸਤੇ ਤੋਂ, ਤੈਨੂੰ ਮੈਂ ਅੰਬ, ਮੈਂ ਤਾਂ ਕਦੀ ਦਹੀਂ ਆਪ ਨਹੀਂ ਖਾਧਾ ਤੇ ਜਵਾਕਾਂ ਨੂੰ ਨਹੀਂ ਖਵਾਇਆ। ਕਹਿੰਦਾ ਇਹੋ ਤੇ ਗੱਲ ਸਿੱਖੋ ਤੁਹਾਡੀ ਵੀ ਤੁਸੀਂ ਕਾਹਲੇ ਬਹੁਤ ਛੇਤੀ ਪੈਂਦੇ। ਜਿਹੜੀਆਂ ਏਜੰਸੀਆਂ ਜਾਂ ਜਿਹੜੇ ਲੋਕ ਆਪਾਂ ਨੂੰ ਖਤਮ ਕਰਨ ਨੂੰ ਫਿਰਦੇ, ਉਹ ਬੜੇ ਠੰਡੇ ਆ, ਬੜੇ ਚੁੱਪ ਆਪਦੇ ਦਫ਼ਤਰਾਂ 'ਚ ਬੈਠੇ ਆ, ਬਿਲਕੁਲ ਬੜੇ ਆਪਣੇ ਵਾਲੇ ਕਾਹਲੇ ਆ, ਮਿੰਟਾਂ 'ਚ ਜੈਕਾਰੇ ਛੱਡ ਕੇ ਗਲ ਪੈਂਦੇ। ਉਹਨੇ ਆਖਿਆ ਦਹੀਂ ਮੇਰਾ, ਸ਼ੱਕਰ ਮੇਰਾ, ਭਾਂਡਾ ਮੇਰਾ, ਸਿਰਫ ਤੂੰ ਜਾਣਾ ਤੇ ਜੜ੍ਹਾਂ 'ਚ ਪਾ ਕੇ ਤੇ ਅਰਦਾਸ ਰੂਪੀ 2 ਮਿੰਟ ਹੱਥ ਜੋੜ ਲਈਂ, ਜੇ ਮੇਰਾ ਪੁੱਤ ਬਣ ਕੇ ਮੇਰੀ ਗੱਲ ਮੰਨ ਲਊ। ਚੱਲ ਮੰਨ ਲੈਂਦੇ ਆਪਾਂ ਨੂੰ ਕਿ ਫ੍ਰੀ ਦਾ ਹੀ ਆ ਸਾਰਾ ਕੁਝ, ਫ੍ਰੀ ਦਾ ਤੇ ਸਿੱਖ ਕੌਮ ਨੂੰ ਕੋਈ ਜ਼ਹਿਰ ਵੀ ਦੇ ਦੇ ਉਹ ਵੀ ਖਾ ਜਾਂਦੇ ਆ। ਆਖੋ ਸਤਨਾਮ। ਜਿਹੜੀ ਕੌਮ ਰਾਜ ਕਰਦੀ ਸੀ ਅੱਜ ਅਗਲਿਆਂ ਮੰਗਤੇ ਬਣਾਤਾ, ਪਾਈਆ ਪਾਈਆ ਦਾਲ ਤੇ ਨਸ਼ੇ ਦੀਆਂ ਗੋਲੀਆਂ ਵਿਕਦੀਆਂ, ਲਾਈਨਾਂ 'ਚ ਲੱਗੇ ਸਾਡੇ ਪੁੱਤ ਤਰਲੇ ਲੈਂਦੇ ਆ, ਉਹ ਲਾਈਨ ਲੱਗੀ 300। ਇੱਥੋਂ ਭਵਿੱਖ ਪਤਾ ਲੱਗਦਾ ਜਿਹੜੀ ਕੌਮ ਹੱਕ ਮੰਗਦੀ ਸੀ ਉਹ ਤੇ ਵਿਚਾਰੇ ਲਾਈਨ 'ਚ ਗੋਲੀ ਮੰਗਣ ਦਾ ਮਰਨ ਵਾਲੀ। ਉਹਨੇ ਫਿਰ ਦਹੀਂ ਪਾਇਆ ਜੀ 15 ਦਿਨ, ਜਿਹਦਾ ਅੰਬ ਸੀ ਉਹ ਕਹਿੰਦਾ ਹੈ ਕੱਲ੍ਹ ਕੁਹਾੜੀ ਲਈ ਫਿਰਦਾ ਸੀ, ਅੱਜ ਪੂਜਾ ਕਰਨ ਦਿਆ। ਉਹ ਕਹਿੰਦਾ ਸੌਰੀ, ਮਾਫੀ ਦੇਣੀ ਸਰਦਾਰਾ, ਮੈਨੂੰ ਤੇ ਮਹਾਂਪੁਰਖਾਂ ਨੇ Katha ਸੁਣਾਈ ਵੀ ਰੁੱਖ ਲਾਈ ਦੇ ਪੁੱਟੀ ਦੇਣੀ, ਮੈਂ ਤੇ ਕਮਲਾ ਹੀ ਐਵੇਂ ਪੁੱਟਦਾ, ਹੁਣ ਮੈਂ ਪੂਜਾ ਕਰਿਆ ਕਰਨੀ ਹੈ। ਉਹ ਵੀ ਖੁਸ਼ ਹੋ ਗਿਆ, ਪਰ ਉਹਨੂੰ ਨਹੀਂ ਸੀ ਪਤਾ ਵੀ ਜੜ੍ਹਾਂ 'ਚ ਤੇਲ ਹੁਣ ਪੈਣਾ ਹੀ। ਆਖੋ ਸਤਨਾਮ। ਉਹਨੇ ਰੋਜ਼ ਦਹੀਂ ਸ਼ੱਕਰ ਪਾਇਆ। ਰਿਜ਼ਲਟ ਵੇਖਿਓ ਮੈਂ ਕੀ ਕਹਿਣਾ ਚਾਹ ਰਿਹਾ, ਅੰਦਰੋਂ ਤੁਸੀਂ ਬੜੇ ਧਿਆਨ ਨਾਲ ਸੁਣ ਰਹੇ ਆ। ਜਦੋਂ 15 ਦਿਨ ਦਹੀਂ ਸ਼ੱਕਰ ਪਿਆ ਤੇ ਜਿੰਨੇ ਕੀੜੇ ਕੀੜੀਆਂ ਸੀ ਲਾਗੇ ਸਾਰੇ ਥੱਲੇ ਇਕੱਠੇ ਹੋ ਗਏ। ਉਹਨਾਂ ਦਰਖਤ ਦੀਆਂ ਜੜ੍ਹਾਂ ਖਾਦੀ ਖੋਹਤੀਆਂ। ਚੜ੍ਹਿਆ ਬੱਦਲ ਇੱਕ ਵਾਰੀ ਚੜ੍ਹਦੇ ਪਾਸੇ, ਜਦੋਂ ਹਨੇਰੀ ਆਈ ਤੇ ਅੰਬ ਮੂਧੇ ਮੂੰਹ ਸੱਪ ਵੀ ਮਰ ਗਿਆ ਤੇ ਸੋਟਾ ਵੀ ਬਚ ਗਿਆ। ਤੇ ਜਿਹਨੇ ਨੀਤੀ ਦਿੱਤੀ ਸੀ ਉਹ ਹੱਸਿਆ, ਮੁੱਛ ਤੇ ਹੱਥ ਫੇਰ ਕੇ ਕਹਿੰਦਾ, ਸੁਣਾ, ਕੰਮ ਉਹੀ ਕਰਾਇਆ 15 ਦਿਨਾਂ 'ਚ ਜ਼ਰੂਰ, ਪਰ ਤੇਰੀ ਸਾਰੀ ਉਮਰ ਜੇਲ੍ਹ 'ਚ ਲੰਘਣੀ ਜੇ ਤੁਸੀਂ ਲੜਦੇ। ਤੇ ਕਹਿੰਦਾ, ਵਾਹ, ਅੱਜ ਤੇ ਕੰਮ ਬਣ ਗਿਆ। ਕਹਿੰਦਾ, ਫਿਰ ਨਾਗਾ ਨਹੀਂ ਪਾਉਣਾ, ਅੱਜ ਵੀ ਜਾ ਤੇ ਜਾ ਕੇ ਉੱਥੇ ਰੋ, ਉਹ ਵੀ ਆਊਗਾ ਜਿਹਦਾ ਅੰਬ ਆ, ਤੇ ਉਹਨੂੰ ਸ਼ੱਕ ਨਾ ਪੈ ਜੇ ਵੀ ਆਪਣੀ ਨੀਤੀ ਹੈ, ਤੇ ਤੂੰ ਆਖੀਂ ਮੈਂ ਪੂਜਾ ਕਿਹਦੀ ਕਰੂੰ, ਇਹ ਤੇ ਡਿੱਗ ਪਿਆ। ਉਹੀ ਗੱਲ ਹੋਈ, ਉਹ ਫੇਰ ਗਿਆ ਤੇ ਉਹ ਵੀ ਆ ਕੇ ਕਹਿੰਦਾ, ਰੋਂਦਾ ਕਿਉਂ? ਕਹਿੰਦਾ, ਅੰਬ ਡਿੱਗ ਪਿਆ। ਕਹਿੰਦਾ, ਰੋ ਨਾ, ਆਪਾਂ ਫੇਰ ਲਾ ਲਾਂਗੇ। ਅਗਲੇ ਦਾ ਗੰਢਾ ਵੀ ਭੰਨਤਾ ਤੇ ਪਤਾ ਵੀ ਨਹੀਂ ਲੱਗਣ ਤਾ। ਇਹ ਨੀਤੀ ਅੱਜ ਸਿੱਖ ਕੌਮ ਦੇ ਵਿੱਚ ਜਿਹੜੀ ਇਸ ਵੇਲੇ ਵਧੀਕੀ 'ਚ ਚੱਲ ਰਹੀ ਆ। ਅਗਲਿਆਂ ਨੇ ਵੇਖਿਆ ਇਹਨਾਂ ਦੇ ਗੁਰਦੁਆਰੇ ਢਾਏ, ਫੇਰ ਬਣਾ ਲੈਂਦੇ, ਇਹਨਾਂ ਦੇ ਸਰੋਵਰ ਪੂਰੇ, ਫੇਰ ਕਾਰ ਸੇਵਾ ਸ਼ੁਰੂ ਹੋ ਜਾਂਦੀ, ਇਹਨਾਂ ਦੇ ਗ੍ਰੰਥ ਪੜਵਾਉਣੇ ਆ ਤੇ ਨਵੇਂ ਸਿੰਘ ਤਿਆਰ ਕਰਕੇ ਲਿਖ ਦਿੰਦੇ ਆ। ਇਹ ਕੌਮ ਨੂੰ ਖਤਮ ਕਰਨਾ ਇਹ ਪੱਗਾਂ ਦਾੜ੍ਹੀਆਂ ਵਾਲਿਆਂ ਨੂੰ, ਤੇ ਕੋਈ ਡੂੰਘੀ ਗੱਲ ਸੋਚੋ। ਫਿਰ ਉਹਨਾਂ ਨੇ ਆਹ ਨੀਤੀ ਵਰਤੀ ਜਿਹੜੀ ਮੈਂ ਤੁਹਾਨੂੰ ਕਹਾਣੀ ਸੁਣਾਈ ਨਾ। ਅਗਲਿਆਂ ਨੇ ਆਖਿਆ ਵੀ ਇਸ ਕੌਮ ਦੀਆਂ ਜੜ੍ਹਾਂ ਦੇ ਵਿੱਚ ਆਰੀ ਨਹੀਂ ਫੇਰਨੀ, ਦਹੀਂ ਰੂਪੀ ਸ਼ੱਕਰ ਤੇ ਜਦੋਂ ਕੀੜੇ ਕੀੜੀਆਂ ਭਾਵ ਇਸ ਕੌਮ ਦੇ ਵਿੱਚ ਇਦਾਂ ਦੇ ਪ੍ਰਚਾਰਕ ਪੈਦਾ ਕਰੋ ਜਿਹੜੇ ਸਾਲਾਂ ਤੋਂ ਚੱਲ ਰਹੀ Katha ਵਿੱਚ ਛੇੜਖਾਨੀ ਕਰਨਗੇ, gurbani ਦੇ ਚੱਲ ਰਹੇ ਸਾਲਾਂ ਤੋਂ ਜਿਹੜੇ ਸ਼ੁੱਧ ਪਾਠ ਉਹਦੇ 'ਚ ਹੇਰਾਫੇਰੀ ਕਰਨਗੇ, ਮਰਜ਼ਾਦਾ ਵਿੱਚ ਢਾਹ ਲਾਉਣਗੇ, ਸਟੇਜ ਤੇ ਬਹਿ ਕੇ ਗੁਰਮਤਿ ਦੀ Katha ਨੂੰ ਜਿਹੜਾ ਮਨਮਤ ਵੱਲ ਤੋਰਨਗੇ। ਜਦੋਂ ਇਹ ਸਾਰੇ ਕੀੜੀਆਂ ਕੀੜੇ ਇਕੱਠੇ ਹੋ ਕੇ ਮਿਹਨਤ ਕਰਨਗੇ ਤੇ sikhi ਦਾ ਦਰਖਤ ਇੱਕ ਦਿਨ ਜ਼ਰੂਰ ਡਿੱਗੇ। ਮਾਫੀ ਚਾਹੁੰਦਾ ਜੇ ਮੈਂ ਕੁਝ ਗਲਤ ਬੋਲ ਗਿਆ, ਤੁਸੀਂ ਬੜੇ ਪਿਆਰ ਨਾਲ ਸੁਣਿਆ ਹੈ, ਰਿਜ਼ਲਟ ਆਪੇ ਕੱਢ ਲਿਓ ਵੀ ਅੱਜ ਸਾਡੇ ਨਾਲ ਕਿਤੇ ਇਦਾਂ ਤਾਂ ਨਹੀਂ ਹੋ ਰਿਹਾ। ਅੱਜ ਸਿੱਧੇ ਰੂਪ 'ਚ ਹਮਲਾ ਨਹੀਂ ਹੋ ਰਿਹਾ ਸਾਡੇ ਅਕਾਲ ਤਖਤ ਸਾਹਿਬ ਤੇ, ਨਾ ਸਰੋਵਰ ਤੇ, ਨਾ ਗੁਰੂ ਸਾਹਿਬ ਤੇ, ਅੰਦਰ ਖਾਤੇ ਸ਼ਬਦਾਂ ਦਾ ਹਮਲਾ ਹੋ ਗਿਆ। ਆ ਜਿਹੜੇ ਨਿੱਕੇ ਨਿੱਕੇ ਬੱਚੇ ਮੋਬਾਈਲ ਵੇਂਹਦੇ ਆ, ਜਿੰਨੇ ਮੋਬਾਈਲ 'ਚ ਜ਼ਿਆਦਾ ਵਿਚਾਰ ਸੁਣ ਲਈ ਨਾ, ਉਹ ਤੇ ਪੱਕਾ ਪ੍ਰੇਮੀ ਬਣੂ ਉਹਨਾਂ ਦਾ, ਆਖੋ ਸਤਨਾਮ, ਕਿਉਂਕਿ ਉਹਨਾਂ ਨੇ ਸਹੂਲਤ ਜ਼ਿਆਦਾ ਦੇਣੀ। ਤੇ ਜਿੰਨੇ ਮਹਾਂਪੁਰਖਾਂ ਨਾਲ ਰਹਿਣਾ ਹੈ, ਬਾਬਾ ਜੀ ਬੈਠੇ, ਸਿੰਘ ਬੈਠੇ ਆ, 2:30 ਵਜੇ ਕੇਸੀ ਇਸ਼ਨਾਨ ਕਰਕੇ ਜਿਨ੍ਹਾਂ ਨੇ ਸਰਬ ਲੋਹ ਦੇ ਕੜਾਹੇ 40 ਸਾਲ ਮਾਂਜੇ ਹੋਣ, ਉਹਨਾਂ ਹੱਥਾਂ ਨੂੰ ਪੁੱਛ ਕੇ ਵੇਖੋ ਸੇਵਾ ਕੀ ਹੁੰਦੀ। ਤੇ ਜਿਹੜਾ ਉੱਠ ਕੇ ਕਹਿੰਦਾ ਅੰਮ੍ਰਿਤ ਵੇਲਾ ਹੀ ਨਹੀਂ ਹੁੰਦਾ, ਉਹ 25-25 ਬਾਣੀਆਂ ਦੇ nitname ਸਿੰਘ ਸੀ, ਸਰੀਰ ਚੋਂ ਮਹਿਕਾਂ ਆਉਂਦੀਆਂ ਸੀ, ਅੱਜ ਪੰਜ ਬਾਣੀਆਂ ਤੇ ਵੀ ਦੁਬਿਧਾ ਪਾਉਂਦਾ, ਅਗਲੇ ਵੀ ਰਹਿਣ ਦਿਓ ਪੜ੍ਹਨੋਂ। ਤੋ ਐਸੇ ਸਿੱਖਾਂ ਦਾ ਜੀਵਨ। ਬਾਬਾ ਬੁੱਢਾ ਸਾਹਿਬ ਜੀ ਖਡੂਰ ਸਾਹਿਬ ਬੈਠੇ ਨੇ ਤੇ ਗੁਰੂ ਨਾਨਕ ਸਾਹਿਬ ਦੀ ਦੂਜੀ ਜੋਤ Katha ਸੁਣਦੀ ਹੈ ਤੇ ਭਾਈ ਬਾਲਾ ਜੀ ਕਰਦੇ। ਉਸ Katha ਦੇ ਵਿੱਚ ਅਗਲੇ ਮੋਹਰਿਆਂ 'ਚ ਬੈਠੇ ਸੀ ਭਾਈ ਪਾਰੋ ਜੀ ਪਰਮਹੰਸ ਡੱਲੇ ਵਾਲੇ, ਜਿੱਥੋਂ ਦਾਸ ਉਹਨਾਂ ਦੀ ਚਰਨ ਛੋਹ ਪ੍ਰਾਪਤ ਮਾਂ ਦਮੋਦਰੀ ਸਾਹਿਬ ਦਾ ਘਰ, ਜਿੱਥੇ ਮਹਾਰਾਜ ਛੇਵੇਂ ਪਾਤਸ਼ਾਹ ਵਿਆਹੁਣ ਗਏ, ਬਾਬਾ ਗੁਰਦਿੱਤਾ ਸਾਹਿਬ ਜੀ ਉਹਨਾਂ ਦੀ ਗੋਦ 'ਚੋਂ ਆਏ ਆ। ਤੇ।